ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਕੱਢਦੇ ਹਾਂ ਆਪਣੀ ਮੋਟਰ ਜਿਹੜੀ ਮੱਚ ਗਈ ਸੀਗੀ, ਤੇ ਉਹ ਜੀਰੀ ਦੇ ਆਖਰੀ ਪਾਣੀ 'ਚ ਮੱਚ ਗਈ ਸੀਗੀ, ਬਟ ਹਜੇ ਪੱਕਾ ਵੀ ਕਨਫਰਮ ਨਹੀਂ ਹੈਗਾ ਵੀ ਮੱਚੀ ਆ ਕਿ ਨਾ, ਵੀ ਕੱਢੇ ਤਾਂ ਪਤਾ ਲੱਗੂਗਾ। ਤੇ ਹੁਣ ਆਪਾਂ ਚੱਲਦੇ ਆ ਪੀਂਘਾਂ ਪਾਉਣ, ਤੇ ਜਿਹੜਾ ਮੋਟਰ ਨੂੰ ਕੱਢੂਗਾ ਤੇ ਮੋਟਰ ਕੱਢ ਕੇ ਫਿਰ ਚੈੱਕ ਕਰਾਂਗੇ ਵੀ ਮੱਚੀ ਆ ਜਾਂ ਕੋਈ ਜੋੜ ਮੱਚਿਆ ਗਾ, ਦੇਖਦੇ ਆਂਗੇ। ਤੇ ਪਹਿਲਾਂ ਚੱਲਦੇ ਆ ਮਿਸਤਰੀ ਦੇ ਕੋਲੇ ਪੀਂਘਾਂ ਪਾਉਣ, ਫਿਰ ਖੇਤ। ਅੱਜ ਸਵੇਰੇ ਸਵੇਰੇ ਸੱਟ ਵੱਜੀ ਪੈਰ ਤੇ, ਤੇ ਉਹ ਚਾਰ ਪੱਟਣ ਗਿਆ ਸੀ ਖੇਤ, ਚਾਰ ਵਾਲਾ ਕੰਘਾ ਜਿਹਾ ਖੁੱਭ ਗਿਆ ਪੈਰ 'ਚ, ਉਹ ਤਿੱਖਾ ਹੁੰਦਾ ਕਾਫੀ। ਲਓ ਜੀ, ਤੇ ਆਪਾਂ ਪੀਂਘਾਂ ਲੈ ਕੇ ਪਹੁੰਚ ਚੁੱਕੇ ਹਾਂ ਖੇਤ। ਤੇ ਬਸ ਇਸ ਤੋਂ ਬਾਅਦ ਮਿਸਤਰੀ ਆਉਂਦਾ ਗਾ ਤੇ ਆਪਾਂ ਇਹਨੂੰ ਕਰਾਂਗੇ ਮੋਟਰ ਦੇ ਕੋਲੇ ਤੇ ਖੋਲਾਂਗੇ ਫਿਰ ਇਹਨੂੰ। ਤੇ ਉਹ ਆ ਗਈ ਸਾਹਮਣੇ ਮੋਟਰ ਆਪਣੀ, ਉੱਥੋਂ ਕੱਢਾਂਗੇ। ਤੇ ਉਹਦੇ ਆਹ ਕੋਠੇ 'ਚ ਆਇਆ ਸੀ ਸੱਪ। ਪੈਰ ਤੇ ਮਿੱਟੀ ਨਹੀਂ ਪੈਣ ਦੇਣੀ, ਡਾਕਟਰ ਨੇ ਕਿਹਾ ਗਾ, ਨਹੀਂ ਕਹਿੰਦਾ ਜ਼ਖਮ ਹੋਰ ਖਰਾਬ ਹੋ ਜੂ।
बता, नंबर बता।
ਇਹ ਆ ਜੀ ਆਪਣਾ ਨਵਾਂ ਬੰਦਾ ਬਿੱਟੂ।
हाँ? नंबर है तेरे।
ਇੱਥੋਂ ਘੜੀਏ ਥੋੜਾ ਥਾਂ ਯਾਰ। ਲਓ ਜੀ, ਤੇ ਤਿਆਰੀ ਆ ਮੋਟਰ ਕੱਢਣ ਦੀ। ਇੱਕ ਪਾਈਪ ਨਿਕਲ ਗਿਆ ਤੇ ਦੂਸਰਾ ਵੀ ਕੱਢਦੇ ਆ। ਮਿਸਤਰੀ ਸਾਹਿਬ ਆ ਗਏ। ਲਓ ਜੀ, ਤੇ ਮੋਟਰ ਕੱਢ ਲਈ, ਕੱਢੀਆਂ ਸਾਰੀਆਂ। ਕਰਦੇ ਆ ਨੀਚੇ ਨੂੰ ਤੇ ਚੱਲਾਂਗੇ ਘਰ ਨੂੰ। ਦੱਸਦਾ ਜੀ। ਹਾਂਜੀ ਬਾਈ, ਤੇ ਮੋਟਰ ਆਪਣੀ ਨਿਕਲ ਗਈ ਤੇ ਪੱਖੇ 'ਚ ਨੁਕਸ ਹੈਗਾ ਤੇ ਮੋਟਰ 'ਚ ਕੋਈ ਨੁਕਸ ਨਹੀਂ ਹੈਗਾ। ਤੇ ਮਿਸਤਰੀ ਚੱਲਿਆ ਦੁਕਾਨ ਤੇ, ਤੇ ਆਪਾਂ ਹੁਣ ਉਹਦੀ ਚੱਲਦੇ ਆ ਸ਼ਾਪ ਦੁਕਾਨ ਤੇ, ਮੋਟਰ ਤੇ ਪੱਖਾ ਉੱਥੇ ਧਰ ਕੇ ਆਵਾਂਗੇ। ਪਹਿਲਾਂ ਤਾਰਾਂ 'ਚ ਫਸ ਗਿਆ ਸੀ ਟਰੈਕਟਰ।
ਬਿੱਟੂ, ਆ ਨਿਗਾਹ ਰੱਖੀਂ ਤਾਰ ਮੇ, ਮੈਨੂੰ ਦੀਂਹਦਾ ਨਹੀਂ ਹੈਗਾ ਮਗਰ। ਲਓ ਜੀ, ਤੇ ਪਹੁੰਚ ਗਏ ਆਪਾਂ ਮਿਸਤਰੀ ਦੀ ਦੁਕਾਨ ਤੇ। ਆ ਗਈ ਦੁਕਾਨ ਮਿਸਤਰੀ ਦੀ। ਹਾਂਜੀ, ਤੇ ਮੋਟਰ ਕੱਢ ਕੇ ਆਪਾਂ ਆ ਗਏ ਸੀ ਘਰੇ ਤੇ ਉਸ ਤੋਂ ਬਾਅਦ ਖੇਤ ਗਏ ਨਹੀਂ ਹੈਗੇ ਕਿਉਂਕਿ ਮੋਟਰ ਕੱਲ੍ਹ ਨੂੰ ਪਾਉਣੀ ਹੈਗੀ। ਉਹ ਮਿਸਤਰੀ ਅੱਜ ਬੋਸ ਬਾਸ ਲਾਊਗਾ ਪੱਖੇ ਦੇ। ਤੇ ਹੁਣ ਟਾਈਮ ਆਥਣ ਦੇ 5 ਵੱਜ ਗਏ ਜਮਾਂ ਸਹੀ ਤੇ ਆਪਣਾ ਧਾਰਾਂ ਦਾ ਟਾਈਮ ਹੋ ਗਿਆ, ਚੋਣੇ ਆ ਧਾਰਾਂ। ਤੇ ਡੈਡੀ ਕੰਮ ਗਏ ਨੇ ਥੋੜ੍ਹਾ ਜਿਹਾ ਢੱਡਰੀਆਂ। ਤੇ ਬਿੱਟੂ ਬਾਹਰ ਆ ਮੈਨੂੰ ਲੱਗਦਾ, ਬਸ ਹੁਣ ਉਹ ਵੀ ਉਹ ਇੱਟਾਂ ਘੜੀ ਜਾਂਦਾ ਬੈਠਾ ਤੇ ਆਪਾਂ ਧਾਰਾਂ ਚੋਣ ਲੱਗ ਗਏ। ਚੋਣੇ ਆ, ਦੇਖਾਂ ਕਿੰਨੇ ਟਾਈਮ ਚ ਚੋ ਲਾਂਗੇ ਅੱਜ ਤਿੰਨੇ ਧਾਰਾਂ। ਲਓ ਜੀ, ਤੇ ਬਿੱਟੂ ਵੀ ਆ ਗਿਆ ਇੱਟਾਂ ਘੜ ਕੇ ਤੇ ਉਹਨੇ ਕੱਟਾ ਛੱਡਤਾ ਦੂਜੀ ਦਾ। ਤੇ ਆਹ ਆਪਾਂ ਚੋ ਲਈ ਤੇ ਇਹਨੂੰ ਪਾਉਣਾ ਕੇਨੀ ਚ ਤੇ ਫੇਰ ਆਪਾਂ ਚੋਵਾਂਗੇ ਉਹਨੂੰ। ਤੇ ਇਹ ਚੋਤੀ ਆਪਾਂ ਸਿਰਫ 7 ਮਿੰਟਾਂ ਚ ਧਾਰ। ਇਹਨੂੰ ਫੜ ਲਾ, ਇਹ ਚੋਂ ਇਹਨੂੰ। ਟੀ-ਸ਼ਰਟ वगैरह दे देंगे। हाँ, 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 कोटी। अच्छा, कोई बात नहीं, ठीक है, ठीक है, कोटी दे देंगे आपको। है लाइट आ गया? हाँ, आ ਗਿਆ ਲਾਈਟ। ਅੱਜ ਸਵੇਰ ਦੀ ਲਾਈਟ ਵੀ ਗਈ ਹੋਈ ਸੀ ਜੀ 9 ਵਜੇ ਦੀ, ਹੁਣ 5:30 ਆਈ ਹੈਗੀ। ਪੂਰਾ ਕਰ, ਪੂੰਛਾਂ ਬੜੀਆਂ ਮਾਰਦੀਆਂ ਨੇ ਇੱਕ। ਲਓ ਜੀ, ਤੇ ਦੂਸਰੀ ਧਾਰ ਚੋ ਲਈ।
ਮੈਂ ਪਾ ਲਵਾਂ।
ਪਾ ਦੇਂਗਾ? ਲੈ ਪਾ ਦੇ। ਹੌਲੀ ਚੰਗਾ, ਡੁੱਲਣ ਤੋਂ ਬਚ ਕੇ। ਇਹ ਮੱਝ ਚੋਣ ਤੇ ਥੋੜ੍ਹਾ ਟਾਈਮ ਲੱਗਦਾ ਏ, ਦੁੱਧ ਵੀ ਵੱਧ ਦਿੰਦੀ ਹੈ ਤੇ ਥੋੜ੍ਹੀ ਜਿਹੀ ਕਰੜੀ ਵੀ ਹੈ ਇਹ ਚੋਣ ਚ। ਹੌਲੀ, ਡੋਲ ਨਾ ਮਗਰ, ਪਿੱਛੇ ਡੋਲ ਹੈ। ਹਲਿਆ ਕੇ ਪਾ ਲਾ, ਹਾਂ। ਵਾਹਿਗੁਰੂ। ਤੇ ਰਹਿ ਗਈ ਇੱਕ, ਇਹਨੂੰ ਚੋਣੇ ਆ ਹੁਣ। ਡੱਬਾ ਥਣ ਧੂਣ ਨੂੰ।
ਲਓ ਜੀ, ਤੇ ਟਾਈਮ 6 ਵੱਜ ਕੇ 5 ਮਿੰਟ ਹੋ ਗਏ। ਧਾਰਾਂ ਆਪਾਂ ਸਾਰੀਆਂ ਚੋ ਲੀਆਂ, ਮੱਝਾਂ ਵੀ ਅੰਦਰ ਬੰਨ੍ਹਤੀਆਂ, ਸਵੇਰ ਲਈ ਕੱਖ ਵੀ ਪਾਤੇ ਖੁਰਲੀਆਂ 'ਚ।
ਚੱਲ ਮੈਂ ਟਾਇਲਟ ਜਾ ਆਵਾਂ।
ਜਾਇਆ ਜਾਇਆ। ਤੇ मैं तेरी वो पानी की बाल्टी यहाँ रख दूंगा, ठीक है, फर्श पे। ਤੇ ਓਕੇ ਜੀ ਸਾਰਾ ਕੰਮ। ਹੁਣ ਚੱਲਦੇ ਹਾਂ ਡੇਅਰੀ 'ਚ ਦੁੱਧ ਪਾਉਣ। ਤੇ ਪਹਿਲਾਂ ਦੇਣਾ ਆਪਾਂ ਬਿੱਟੂ ਨੂੰ ਗਰਮ ਪਾਣੀ ਨਹਾਉਣ ਲਈ। ਟੈਂਕ ਉਹ ਟੂਟੀ ਚੱਲੀ ਜਾਂਦੀ ਹੈਗੀ, ਬਾਲਟੀ ਭਰਨ ਵਾਲੀ ਆ ਬਸ। ਕੇਨੀ ਵੀ ਆਪਣੀ ਰੈਡੀ ਆ। ਇਸ ਤੋਂ ਬਾਅਦ ਚੱਲਦੇ ਹਾਂ ਡੇਅਰੀ 'ਚ ਦੁੱਧ ਪਾਉਣ। ਦੇਖਦੇ ਹਾਂ ਜਲਦੀ ਮੱਝਾਂ ਤਿੰਨ ਤੋਂ ਛੇ ਕਰਾਂਗੇ। ਇਸ ਤਰ੍ਹਾਂ ਸੁੰਨੀ ਜਿਹੀ ਲੱਗਦੀ ਆ ਖੁਰਲੀ, ਭਰੀ ਜਿਹੀ ਸੋਹਣੀ ਲੱਗਦੀ ਹੈ ਵੀ। ਲਓ ਜੀ, ਤੇ ਚੱਲੇ ਆਪਾਂ ਦੁੱਧ ਪਾਉਣ ਡੇਅਰੀ 'ਚ। ਇਹ ਆ ਗਈ ਆਪਣੇ ਪਿੰਡ ਦੀ ਸੱਥ ਅੱਗੇ, ਜਿੱਥੋਂ ਰੋਜ਼ ਲੰਘਦੇ ਆ।
ਫਿਰ ਇਹ ਲਿਆਂਦੀ ਰਹਿੰਦੀ ਹੈ, ਪੈਸੇ ਵੀ 5-7 ਸਾਲ ਵੱਡੀ ਹੈ।
ਕਿੰਨੇ?
5-7 ਸਾਲ ਵੱਡੀ ਹੋ ਗਈ।
ਇਹ 15-20 ਸਾਲ ਵੱਡੀ ਆ।
ਅੱਛਾ।
ਹੋਰ।
ਲਓ ਜੀ, ਤੇ ਦੁੱਧ ਆਪਾਂ ਪਾ ਆਂਦਾ, ਹੁਣ ਚੱਲਦੇ ਆ ਘਰ ਨੂੰ। ਤੇ ਮਿਲਦੇ ਆ ਕੱਲ੍ਹ ਨਿਊ ਵਲੌਗ ਦੇ ਵਿੱਚ। ਤੇ ਵਲੌਗ ਦੀ ਆਪਾਂ ਕਰਦੇ ਹਾਂ ਇੱਥੇ ਹੀ ਸਮਾਪਤੀ। Thanks to everyone.